ਮੋਦੀ ਸਰਕਾਰ ਇਸ ਵੇਲੇ ਜਿਹੜੀ ਇੰਡੀਵਿਜੂਅਲ ਟੈਕਸ ਸਲੈਬ ਦੇ ਵਿੱਚ ਵੱਡੀ ਰਾਹਤ ਦੇਣਗੇ, ਅੱਜ ਉਸ ਰਾਹਤ ਦੀ ਲੋੜ ਆ। ਦੂਸਰੀ ਸਭ ਤੋਂ ਵੱਡੀ ਗੱਲ, ਤਰਤਾਲੀ ਬੀ ਬਹੁਤ ਇੱਕ ਵੱਡੀ ਕੋਹੜ ਇੰਡਸਟਰੀ ਦੇ ਉੱਤੇ ਲਾ ਦਿੱਤਾ ਗਿਆ, ਪੇਮੈਂਟ ਪੰਤਾਲੀ ਦਿਨ ਚ ਕਰੋ ਜਾਂ ਪੰਦਰਾਂ ਦਿਨ ਚ। ਇਹ ਸਾਡੀ ਮਰਜ਼ੀ ਹੈ ਜਿਨ੍ਹਾਂ ਨੇ ਮਾਲ ਵੇਚਿਆ। ਅਗਰ ਸਾਡਾ ਕੋਈ ਗ੍ਰੀਵੈਂਸਸ ਹੁੰਦਾ, ਅਸੀਂ ਸਰਕਾਰ ਕੋਲ ਲੈ ਕੇ ਜਾਂਦੇ ਹਾਂ, ਫਿਰ ਤਰਤਾਲੀ ਬੀ ਲਾਗੂ ਹੋਣਾ ਚਾਹੀਦਾ, ਅਦਰਵਾਈਜ਼ ਤਰਤਾਲੀ ਬੀ ਦੀ ਲੋੜ ਨਹੀਂ। ਅਸੀਂ ਮਾਲ ਵੇਚਿਆ, ਅਗਲੇ ਨੇ ਖਰੀਦਿਆ, ਸਾਡੀ ਟਰਮਸ ਤੇ ਮਾਲ ਵੇਚਿਆ, ਕਿਉਂ ਉਹਦੇ ਵਿੱਚ ਕੰਡੀਸ਼ਨ ਲਗਾ ਦਿੱਤੀ ਗਈ? ਇਹਦੇ ਨਾਲ ਜਿਹੜੀ ਸਮਾਲ ਇੰਡਸਟਰੀ ਉਹ ਸ਼ਰਿੰਕ ਹੋ ਜਾਏਗੀ। ਸਾਨੂੰ ਅਗਰ ਸੇਮ ਰੇਟ ਤੇ ਲੈਵਲ ਪਲੇਇੰਗ ਫੀਲਡ ਦਿੱਤਾ ਜਾਵੇ ਤਾਂ ਇੱਕ ਬਹੁਤ ਵੱਡਾ ਜਿਹੜਾ ਬੂਸਟ ਮਿਲੇਗਾ ਸਾਡੀ ਸਮਾਲ ਸਕੇਲ ਇੰਡਸਟਰੀ ਨੂੰ। ਲਾਸਟ ਪੁਆਇੰਟ ਮੈਂ ਗੱਲ ਕਰਦਾ ਕਿ ਸਰਕਾਰਾਂ, ਚਾਹੇ ਸੈਂਟਰ ਗਵਰਨਮੈਂਟ ਆ ਚਾਹੇ ਸਟੇਟ ਗਵਰਨਮੈਂਟ ਆ, ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਵਾਸਤੇ ਸਟੈਪਸ ਚੱਕੇ। ਸਮਾਲ ਸਕੇਲ ਦੀ ਸਕੀਮ ਜਿਹੜੀ ਆ C L C S S, credit link capital subsidy scheme, ਇਹ ਪਿਛਲੇ ਨੌਂ ਸਾਲ ਤੋਂ ਸਸਪੈਂਡ ਆ। ਤੇ ਇੱਕੋ ਇੱਕ ਬੈਨੀਫਿਟ ਸੀਗਾ ਕਿ ਅਗਰ ਅਸੀਂ ਕੋਈ ਮਸ਼ੀਨਰੀ ਖਰੀਦਦੇ ਸੀ ਤਾਂ ਸਾਨੂੰ ਸਰਕਾਰ ਪੰਦਰਾਂ ਪਰਸੈਂਟ ਇੰਟਰਸਟ ਸਬਸਟੀਟਿਊਟ ਕਰਦੀ ਸੀ। ਅੱਜ ਉਹ ਵੀ ਸਕੀਮ ਬੰਦ ਆ। I C scheme, international cooperation scheme ਬੰਦ ਪਈ ਆ, ਜਿਹੜੀ ਕਿ ਅੱਗੇ ਅਸੀਂ ਫੋਰਨ ਅਗਰ ਵਿਜ਼ਿਟ ਕਰਨ ਜਾਂਦੇ ਹਾਂ ਕਿਸੇ ਐਗਜ਼ੀਬਿਸ਼ਨ ਨੂੰ ਤਾਂ ਸਰਕਾਰ ਸਾਨੂੰ ਸਪੋਰਟ ਕਰਦੀ ਸੀ।
ਮੋਦੀ ਸਰਕਾਰ ਦੇ ਤੀਸਰੇ ਕਾਰਜਕਾਲ ਦਾ ਕੱਲ ਪਹਿਲਾ ਬਜਟ ਪੇਸ਼ ਹੋਣ ਜਾ ਰਿਹਾ ਵਾ, ਤਾਂ ਆਮ ਲੋਕਾਂ ਤੋਂ ਲੈ ਕੇ ਵਪਾਰੀਆਂ ਨੂੰ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ। ਤਾਂ ਇਸ ਵਕਤ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹੈਗੇ ਹਾਂ, ਸਾਡੇ ਨਾਲ ਕੁਝ ਸਨਅਤਕਾਰ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਕੱਲ ਬਜਟ ਜਿਹੜਾ ਵਾ ਉਹ ਪੇਸ਼ ਹੋਣ ਜਾ ਰਿਹਾ ਵਾ। ਸਰ, ਕੱਲ ਬਜਟ ਪੇਸ਼ ਹੋਣ ਜਾ ਰਿਹਾ ਵਾ, ਮੋਦੀ ਸਰਕਾਰ ਦਾ ਤੀਸਰਾ ਕਾਰਜਕਾਲ ਔਰ ਪਹਿਲਾ ਬਜਟ ਆ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਉਮੀਦ ਹੈਗੀ ਹੈ?
ਐਕਸਪੈਕਟੇਸ਼ਨ, ਉਮੀਦਾਂ ਦਾ ਬਹੁਤ ਜ਼ਿਆਦਾ। ਸਿੰਸ ਡੀਮੋਨੇਟੇਸ਼ਨ ਤੋਂ ਸਾਡੀ ਇੰਡਸਟਰੀ ਦੇ ਵਿੱਚ ਡਿਵੈਲਪਮੈਂਟ ਕੋਈ ਆਈ ਨਹੀਂ। ਇੰਡਸਟਰੀ ਸਿੰਸ ਡੀਮੋਨੇ ਸਟੈਗਨੈਂਟ ਹੈ। ਬੜੀਆਂ ਪਾਲਿਸੀਜ਼ ਹੈ ਗਵਰਨਮੈਂਟ ਦੀ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਧਿਆਨ ਨਹੀਂ ਦੇ ਰਹੇ। ਸਾਡਾ ਕੰਪੀਟੀਸ਼ਨ ਚਾਈਨਾ, ਬੰਗਲਾਦੇਸ਼, ਸ਼੍ਰੀਲੰਕਾ, ਵੀਅਤਨਾਮ ਨਾਲ ਹੈ। ਇਹ ਗਾਰਮੈਂਟ ਇੰਡਸਟਰੀ, ਨਿਟਵੇਅਰ ਇੰਡਸਟਰੀ ਇੱਥੇ ਬਹੁਤ ਪ੍ਰਫੁੱਲਿਤ ਹੈ ਤੇ ਸਾਡਾ ਇਹਨਾਂ ਨੂੰ ਕੰਪੀਟੀਸ਼ਨ ਕਰਨ ਸਾਨੂੰ ਕੁਛ ਨਾ ਕੁਛ ਕਰਨਾ ਪੈਣਾ ਹੈ। ਸਭ ਤੋਂ ਪਹਿਲਾਂ ਬੰਗਲਾਦੇਸ਼ ਸਾਨੂੰ ਬਹੁਤ ਇਫੈਕਟ ਕਰ ਰਿਹਾ ਹੈ। ਕੋਈ ਤਕਰੀਬਨ ਸੋਲਾਂ ਸਤਾਰਾਂ ਸਾਲ ਤੋਂ ਇੱਕ ਐਫ ਟੀ ਏ ਹੋਇਆ ਸੀ, ਫੋਰਨ ਟ੍ਰੇਡ ਐਗਰੀਮੈਂਟ। ਉਹ ਫੋਰਨ ਟ੍ਰੇਡ ਐਗਰੀਮੈਂਟ ਬੰਗਲਾਦੇਸ਼ ਨਾਲ ਹੋਇਆ ਸੀਗਾ, ਜ਼ੀਰੋ ਡਿਊਟੀ, ਇੰਪੋਰਟ ਐਕਸਪੋਰਟ ਜੋ ਮਰਜ਼ੀ। ਉਹ ਅਸੀਂ ਉਹ ਤੋਂ ਇੰਨਾ ਜ਼ਿਆਦਾ ਡਿਸਟਰਬਡ ਹੈ, ਸਾਡੀ ਡੋਮੈਸਟਿਕ ਵੀ ਐਕਸਪੋਰਟ ਵੀ ਸਟੈਗਨੈਂਟ ਹੈ, ਡਿਕਲਾਈਨ ਹੈ।
ਤੇ ਅਸੀਂ ਬਹੁਤ ਅਸੀਂ ਬੜੀਆਂ ਰਿਪਰੈਜ਼ੈਂਟੇਸ਼ਨ ਦਿੱਤੀਆਂ, ਪਿਊਸ਼ ਗੋਇਲ ਜੀ ਨੇ ਦਿੱਤੀ, ਉਹ ਜਵਾਬ ਕੋਈ ਸਿੱਧਾ ਨਹੀਂ, ਇਹ ਜੀ ਮਨਮੋਹਨ ਸਰਕਾਰ ਕਰ ਗਿਆ ਥਾ। ਉਹ ਜੇ ਕਰ ਗਿਆ ਤੇ ਹੁਣ ਬਦਲ ਲਓ। ਐਫ ਟੀ ਏ ਦੇ ਅਸੀਂ ਖਿਲਾਫ ਨਹੀਂ, ਜੇ ਕਰਨਾ ਸਾਡਾ ਯੂ ਐਸ ਏ ਨਾਲ ਕਰ, ਡਿਵੈਲਪਮੈਂਟ ਕੰਟਰੀਜ਼, ਲੇਕਿਨ ਕੋਈ ਸਾਨੂੰ ਕੋਈ ਉਹਦਾ ਪੂਰਾ ਸਹੀ ਰਿਸਪੌਂਸ ਹੈ। ਇੱਕ ਸਾਡੀ ਸਟੇਟ ਗਵਰਨਮੈਂਟ ਦੀ ਅਸੀਂ ਕਹਿ ਸਕਦੇ ਹਾਂ ਨਲਾਇਕੀ, ਮੈਗਾ ਟੈਕਸਟਾਈਲ ਪਾਰਕ ਹਜ਼ਾਰ ਏਕੜ 'ਚ ਆਇਆ ਸੀ, ਹਜੇ ਤੱਕ ਨਹੀਂ ਲੱਗਿਆ। ਬਹੁਤ ਜ਼ਿਆਦਾ ਪ੍ਰੋਬਲਮ ਹੈ ਪੰਜਾਬ ਦੇ ਵਿੱਚ, ਲੈਂਡ ਦੀ ਸ਼ਾਰਟੇਜ ਹੈ ਤੇ ਇਸ ਕਰਕੇ ਅਸੀਂ ਗਵਰਨਮੈਂਟ ਨੂੰ ਨੰਬਰ ਆਫ ਰਿਪਰੈਜ਼ੈਂਟੇਸ਼ਨ ਦਿੱਤੀ ਵੀ ਸਾਨੂੰ ਸਪੈਸ਼ਲ ਪੈਕੇਜ ਕਰਕੇ ਥੋੜ੍ਹੇ ਜਿਹਾ ਲੈਂਡ ਦਾ ਏਰੀਆ ਘਟਾ ਦਿਓ, ਪੌਣੇ ਸੱਤ ਸੌ ਪੰਜਾਹ ਏਕੜ ਕਰ ਦਿਓ, ਲੇਕਿਨ ਕੁਛ ਨਹੀਂ। ਤੇ ਅਸੀਂ ਤਾਂ ਉਮੀਦ ਕਰਦੇ ਹਾਂ ਵੀ ਇਹਦੇ ਵਿੱਚ ਕੁਛ ਨਾ ਕੁਛ ਜ਼ਰੂਰ ਨਿਕਲ ਕੇ ਆਏਗਾ।
ਸਰ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕੱਲ ਬਜਟ ਪੇਸ਼ ਹੋਣ ਜਾ ਰਿਹਾ? ਪਿਛਲੇ ਦਸ ਸਾਲਾਂ ਦੇ ਬਜਟ ਤੇ ਇਸ ਵਾਰ ਜਿਹੜਾ ਨਵਾਂ ਬਜਟ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੀਸਰੀ ਟਰਮ ਆ, ਪਹਿਲਾ ਬਜਟ ਆ ਸਰਕਾਰ ਦਾ, ਉਮੀਦਾਂ ਹੈਗੀਆਂ ਕਿ ਇਸ ਵਾਰ ਕੁਝ ਨਵਾਂ ਆਵੇਗਾ?
ਦੇਖੋ, ਡੈਫੀਨੇਟਲੀ ਇਹ ਮੋਦੀ ਸਰਕਾਰ ਦਾ ਤੀਸਰਾ ਟਰਮ ਦਾ ਪਹਿਲਾ ਬਜਟ ਆ। ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀ ਇੱਕ ਚੀਜ਼ ਦੀ ਐਕਸਪੈਕਟੇਸ਼ਨ ਕਰਦੇ ਆ ਕਿ ਮੋਦੀ ਸਰਕਾਰ ਇਸ ਵੇਲੇ ਜਿਹੜੀ ਇੰਡੀਵਿਜੂਅਲ ਟੈਕਸ ਸਲੈਬ ਦੇ ਵਿੱਚ ਵੱਡੀ ਰਾਹਤ ਦੇਣਗੇ। ਅੱਜ ਉਸ ਰਾਹਤ ਦੀ ਲੋੜ ਆ। ਦੂਸਰੀ ਸਭ ਤੋਂ ਵੱਡੀ ਗੱਲ, ਤਰਤਾਲੀ ਬੀ ਬਹੁਤ ਇੱਕ ਵੱਡੀ ਕੋਹੜ ਇੰਡਸਟਰੀ ਦੇ ਉੱਤੇ ਲਾ ਦਿੱਤਾ ਗਿਆ ਕਿ ਪੇਮੈਂਟ ਪੰਤਾਲੀ ਦਿਨ ਚ ਕਰੋ ਜਾਂ ਪੰਦਰਾਂ ਦਿਨ ਚ। ਇਹ ਸਾਡੀ ਮਰਜ਼ੀ ਹੈ ਜਿਨ੍ਹਾਂ ਨੇ ਮਾਲ ਵੇਚਿਆ। ਅਗਰ ਸਾਡਾ ਕੋਈ ਗ੍ਰੀਵੈਂਸਸ ਹੁੰਦਾ, ਅਸੀਂ ਸਰਕਾਰ ਕੋਲ ਲੈ ਕੇ ਜਾਂਦੇ ਹਾਂ, ਫਿਰ ਤਰਤਾਲੀ ਬੀ ਲਾਗੂ ਹੋਣਾ ਚਾਹੀਦਾ, ਅਦਰਵਾਈਜ਼ ਤਰਤਾਲੀ ਬੀ ਦੀ ਲੋੜ ਨਹੀਂ। ਅਸੀਂ ਮਾਲ ਵੇਚਿਆ, ਅਗਲੇ ਨੇ ਖਰੀਦਿਆ, ਸਾਡੀ ਟਰਮਸ ਤੇ ਮਾਲ ਵੇਚਿਆ, ਕਿਉਂ ਉਹਦੇ ਵਿੱਚ ਕੰਡੀਸ਼ਨ ਲਗਾ ਦਿੱਤੀ ਗਈ? ਇਹਦੇ ਨਾਲ ਜਿਹੜੀ ਸਮਾਲ ਇੰਡਸਟਰੀ ਉਹ ਸ਼ਰਿੰਕ ਹੋ ਜਾਏਗੀ। ਤੀਸਰੀ ਜਿਹੜੀ ਸਭ ਤੋਂ ਵੱਡੀ ਚੀਜ਼ ਦੀ ਲੋੜ ਆ, ਫ੍ਰੀ ਫਰੇਟ ਇਕੁਅਲਾਈਜੇਸ਼ਨ। ਅੱਜ ਫਰੇਟ ਜਿਹੜਾ ਵਾ ਪੰਜਾਬ ਦੇ ਵਿੱਚ ਪ੍ਰੋਡਕਟ ਮਹਿੰਗਾ ਬਣਦਾ ਤੇ ਅੱਜ ਗੁਜਰਾਤ 'ਚ ਸਸਤਾ ਬਣਦਾ। ਸਾਨੂੰ ਅਗਰ ਸੇਮ ਰੇਟ ਤੇ ਲੈਵਲ ਪਲੇਇੰਗ ਫੀਲਡ ਦਿੱਤਾ ਜਾਵੇ ਤਾਂ ਇੱਕ ਬਹੁਤ ਵੱਡਾ ਜਿਹੜਾ ਬੂਸਟ ਮਿਲੇਗਾ ਸਾਡੀ ਸਮਾਲ ਸਕੇਲ ਇੰਡਸਟਰੀ ਨੂੰ। ਲਾਸਟ ਪੁਆਇੰਟ ਮੈਂ ਗੱਲ ਕਰਦਾ ਕਿ ਸਰਕਾਰਾਂ, ਚਾਹੇ ਸੈਂਟਰ ਗਵਰਨਮੈਂਟ ਆ ਚਾਹੇ ਸਟੇਟ ਗਵਰਨਮੈਂਟ ਆ, ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਵਾਸਤੇ ਸਟੈਪਸ ਚੱਕੇ। ਅਦਰਵਾਈਜ਼ ਜਿਹੜੀ ਇੰਡਸਟਰੀਅਲ ਏਰੀਆ ਦਾ ਹਾਲ ਦੇਖੋ ਤੁਸੀਂ ਕੀ ਹੈ, ਜੇਕਰ ਉੱਥੇ ਇਨਫਰਾਸਟ੍ਰਕਚਰ ਨਹੀਂ ਹੋਏਗਾ ਤਾਂ ਅਸੀਂ ਡਿਵੈਲਪ ਨਹੀਂ ਹੋ ਸਕਾਂਗੇ। ਸਮਾਲ ਸਕੇਲ ਦੀ ਸਕੀਮ ਜਿਹੜੀ ਆ C L C S S, credit link capital subsidy scheme, ਇਹ ਪਿਛਲੇ ਨੌਂ ਸਾਲ ਤੋਂ ਸਸਪੈਂਡ ਆ। ਤੇ ਇੱਕੋ ਇੱਕ ਬੈਨੀਫਿਟ ਸੀਗਾ ਕਿ ਅਗਰ ਅਸੀਂ ਕੋਈ ਮਸ਼ੀਨਰੀ ਖਰੀਦਦੇ ਸੀ ਤਾਂ ਸਾਨੂੰ ਸਰਕਾਰ ਪੰਦਰਾਂ ਪਰਸੈਂਟ ਇੰਟਰਸਟ ਸਬਸਟੀਟਿਊਟ ਕਰਦੀ ਸੀ। ਅੱਜ ਉਹ ਵੀ ਸਕੀਮ ਬੰਦ ਆ। I C scheme, international cooperation scheme ਬੰਦ ਪਈ ਆ।
ਜਿਹੜੀ ਕਿ ਅੱਗੇ ਅਸੀਂ ਫੋਰਨ ਅਗਰ ਵਿਜ਼ਿਟ ਕਰਨ ਜਾਂਦੇ ਹਾਂ ਕਿਸੇ ਐਗਜ਼ੀਬਿਸ਼ਨ ਨੂੰ, ਤਾਂ ਸਰਕਾਰ ਸਾਨੂੰ ਸਪੋਰਟ ਕਰਦੀ ਸੀ। ਮੈਂ ਗੱਲ ਕਰਦਾ ਕਿ ਸਰਕਾਰ ਕਿਤੇ ਨਾ ਕਿਤੇ ਇੰਡਸਟਰੀ ਨੂੰ ਨਿਗਲੈਕਟ ਕਰ ਰਹੀ ਹੈ ਤੇ ਇਸ ਬਜਟ ਦੇ ਵਿੱਚ ਇੱਕ ਸਾਨੂੰ ਹੋਰ ਸਭ ਤੋਂ ਵੱਡੀ ਚੀਜ਼ ਕਿ ਲਿਮਟਿਡ ਕੰਸਰਨ ਔਰ ਪਾਰਟਨਰਸ਼ਿਪ ਦੇ ਵਿੱਚ ਡਿਫਰੈਂਸ ਆ। ਉਹ ਪੱਚੀ ਪਰਸੈਂਟ ਸਲੈਬ 'ਚ ਆ ਤੇ ਅਸੀਂ ਲੋਕ ਸਮਾਲ ਸਕੇਲ ਤੀਹ ਪਰਸੈਂਟ ਸਲੈਬ 'ਚ ਆ। ਉਹਨੂੰ ਵੀ ਪੱਚੀ ਪਰਸੈਂਟ ਸਾਨੂੰ ਇਕੁਐਲਿਟੀ ਤੇ ਕਰਨ ਦੀ ਲੋੜ ਆ। ਸਾਨੂੰ ਐਕਸਪੈਕਟੇਸ਼ਨ ਆ ਕਿ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਔਰ ਸਾਡੇ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਸਮਾਲ ਸਕੇਲ ਦਾ ਇਸ ਵਾਰੀ ਖਾਸ ਖਿਆਲ ਰੱਖਣਗੇ, ਤਾਂ ਕਿ ਜਿਹੜੀ ਸਮਾਲ ਸਕੇਲ ਆ, ਉਹ ਬੈਕਬੋਨ ਆਫ ਇੰਡੀਅਨ ਇਕਨੋਮੀ ਆ, ਤਾਂ ਹੀ ਇਹ।
ਸਰ, ਜਿਵੇਂ ਪਿਛਲੇ ਬਜਟ ਨਿਕਲੇ, ਤੁਸੀਂ ਉਹ ਬਜਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿ ਸਰਕਾਰ ਇੰਡਸਟਰੀ ਵਾਲਿਆਂ ਕੋਲ ਜਾਂ ਜਿਹੜੇ ਵਪਾਰੀ ਉਹਨਾਂ ਤੋਂ ਰਾਏ ਲੈਂਦੀ ਹੈ ਕਿ ਜਿਹੜਾ ਬਜਟ ਬਣਾਉਣਾ ਵਾ ਉਹਨਾਂ ਵਾਸਤੇ ਰਾਹਤ ਭਰਿਆ ਬਜਟ ਆਵੇ?
ਨਹੀਂ, ਦੇਖੋ, ਪਿੱਛੇ ਵੀ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਇੰਡਸਟਰੀਲਿਸਟਾਂ ਤੋਂ ਕੋਈ ਸੁਜੈਸ਼ਨਸ ਨਹੀਂ ਮੰਨੀ ਮੰਗੀਆਂ, but at the time of elections ਜ਼ਰੂਰ ਸਾਡੇ ਫਾਈਨਾਂਸ ਮਿਨਿਸਟਰ ਵੀ ਆਏ, ਸਾਡੇ ਇੰਡਸਟਰੀ ਐਂਡ ਕਾਮਰਸ ਮਿਨਿਸਟਰ ਵੀ ਆਏ, ਉਹਨਾਂ ਨੇ ਆ ਕੇ ਇੰਟਰੈਕਸ਼ਨ ਕੀਤੀ। ਅਸੀਂ ਤਾਂ ਉਸ ਚੀਜ਼ ਨੂੰ ਹੀ ਫੋਕਸ ਕਰ ਰਹੇ ਹਾਂ ਕਿ ਜਿਹੜੀਆਂ ਉਹ ਮੀਟਿੰਗਾਂ ਹੋਈਆਂ ਵਾ, ਉਹ ਇਸ ਬਜਟ ਦੇ ਵਿੱਚ ਸਾਡੇ ਦੇਸ਼ ਵਾਸਤੇ ਲਾਹੇਵੰਦ ਹੋਣਗੀਆਂ।
ਬਿਲਕੁਲ, ਤਾਂ ਕੁਝ ਹੋਰ ਵਪਾਰੀ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਲੁਧਿਆਣਾ ਇੱਕ ਇੰਡਸਟਰੀ ਏਰੀਆ ਹੈਗਾ ਵਾ, ਵਪਾਰੀਆਂ ਨੂੰ ਬਹੁਤ ਉਮੀਦਾਂ ਹੁੰਦੀਆਂ ਨੇ ਕਿ ਬਜਟ ਚੰਗਾ ਆਵੇ। ਕੱਲ ਬਜਟ ਪੇਸ਼ ਹੋਣ ਜਾ ਰਿਹਾ ਵਾ, ਵਪਾਰੀ ਕੀ ਉਮੀਦ ਰੱਖਦਾ, ਕਿਸ ਤਰ੍ਹਾਂ ਦਾ ਬਜਟ ਚਾਹੁੰਦਾ ਵਪਾਰੀ?
ਅਸੀਂ ਦੇਖੋ ਜੀ, from time to time we keep on giving our representation to finance minister ਔਰ ਅਸੀਂ ਪਿੱਛੇ ਵੀ ਉਹਨਾਂ ਨੂੰ ਆਪਣੀ ਜਿਹੜੀਆਂ ਐਕਸਪੈਕਟੇਸ਼ਨਸ ਹੈ, ਜੋ ਆਪਣੀਆਂ ਸਾਡੀਆਂ ਹੈਗੀਆਂ ਨੇ ਰਿਕੁਆਇਰਮੈਂਟਸ ਐਮਐਸਐਮਈ ਦੀਆਂ specially, and there are six point three million M S M E units in India and Ludhiana ਤਾਂ ਪੰਜਾਬ ਦਾ ਬੈਕਬੋਨ ਹੈ। ਇੱਥੇ ਡੇਢ ਲੱਖ ਰਜਿਸਟਰਡ ਐਮਐਸਐਮਈ ਯੂਨਿਟ ਹੈ and no industry can survive without M S M E support ਔਰ M S M E is a backbone of all economy. ਤੇ ਅਸੀਂ ਇਹ ਦੇਖਦੇ ਹਾਂ ਕਿ ਅ, ਅ, ਇੱਥੇ ਜਿਹੜਾ ਪੰਜਾਬ ਸਪੈਸ਼ਲੀ ਜੋ ਉਹਦੇ ਜੋ ਹਾਲਾਤ ਹੈ, ਉਹ ਇੰਡਸਟਰੀ 'ਚ ਬਹੁਤ ਲੈਕ ਕਰ ਰਿਹਾ। In two thousand three we were the third you know economy in the in the country. Now in two thousand twenty ਜੋ ਫਿਗਰਸ ਆਈਆਂ, we are twentieth economy. ਸਾਡੇ ਤੋਂ ਪਿੱਛੇ ਤਿੰਨ ਚਾਰ ਛੋਟੀਆਂ ਛੋਟੀਆਂ ਸਟੇਟਸ ਮਿਜ਼ੋਰਮ, ਤਿਰੂਪੁਰ ਟਾਈਪ ਹੀ ਰਹਿ ਗਈਆਂ ਨੇ, which is not very healthy sign for Punjab. Punjab ਨੂੰ ਅਗਰ ਗਰੋ ਕਰਨਾ ਹੈ ਤਾਂ ਸਾਨੂੰ ਸੈਂਟਰ ਦੀ ਸਪੋਰਟ ਲੈਣੀ ਬੜੀ ਜ਼ਰੂਰੀ ਹੈ। ਅਗਰ ਗਰੋ ਕਰਨਾ ਹੈ ਤਾਂ ਉਹਦੇ ਲਈ ਇਨਫਰਾਸਟ੍ਰਕਚਰ ਅੱਛਾ ਹੋਣਾ ਬੜਾ ਜ਼ਰੂਰੀ ਹੈ। ਤਾਂ ਅਸੀਂ ਗਵਰਨਮੈਂਟ ਨੂੰ ਇਹ ਮੰਗਿਆ ਹੈ ਕਿ ਸਾਨੂੰ ਇਨਫਰਾਸਟ੍ਰਕਚਰ ਦੇ ਉੱਪਰ ਸਪੋਰਟ ਕਰਨ, ਇਨਫਰਾਸਟ੍ਰਕਚਰ ਦੇ ਫੰਡ ਸੈਂਕਸ਼ਨ ਕਰਨ ਔਰ ਉਹ ਸ- ਜਿਹੜੇ ਅਗਰ ਉਹਨੂੰ ਲੱਗਦਾ ਹੈ ਵੀ ਸਟੇਟ ਦੇ ਵਿੱਚ ਅ, ਦਿੱਕਤ ਹੈ ਤੇ they can monitor those funds from center. ਫਿਰ ਕੁਝ ਟਫ ਰਿਲੇਟਡ, ਟਫ ਹੈ, ਪੀਐਲਆਈ ਰਿਲੇਟਡ ਕੁਝ ਸਕੀਮਸ ਹੈ ਜਿਹੜੀਆਂ ਐਮਐਸਐਮਈ ਦੀਆਂ ਨੇ, it should be applicable and given to all the industries. ਉਹ ਸਿਲੈਕਟਡ ਇੰਡਸਟਰੀ ਨੂੰ ਦੇਣਾ ਅ, ਗੱਲ ਠੀਕ ਨਹੀਂ ਹੈ। ਫਿਰ ਕੁਝ ਹੋਰ ਜਿਹੜੀਆਂ ਅ, ਸਾਡੀਆਂ ਹੈਗੀਆਂ ਪ੍ਰੋਬਲਮਸ ਹੈ, ਮੇਕ ਇਨ ਇੰਡੀਆ ਵਗੈਰਾ, ਉਹ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਮੋਨੀਟਰ ਕਰਨ ਦੀ ਲੋੜ ਹੈ।
ਸਰ, ਕਿਸ ਤਰ੍ਹਾਂ ਉਮੀਦ ਰੱਖਦੀ ਹੈ ਇੰਡਸਟਰੀ, ਕਿਉਂਕਿ ਕੱਲ ਬਜਟ ਪੇਸ਼ ਹੋਣ ਜਾ ਰਿਹਾ ਵਾ, ਤੀਸਰਾ ਕਾਰਜਕਾਲ ਔਰ ਪਹਿਲਾ ਬਜਟ ਆ, ਵਪਾਰੀਆਂ ਨੂੰ ਬਹੁਤ ਉਮੀਦਾਂ ਹੁੰਦੀਆਂ ਕਿ ਚੰਗਾ ਬਜਟ ਹੋਵੇ ਵਪਾਰੀਆਂ ਵਾਸਤੇ, ਤਾਂ ਕਿਸ ਤਰ੍ਹਾਂ ਦੀ ਉਮੀਦ ਰੱਖਦੇ ਵਪਾਰੀ?
ਮੈਂ ਚਾਰਟਰਡ ਅਕਾਊਂਟੈਂਟ ਹਾਂ, ਮੇਰਾ ਨਾਮ ਵਿਸ਼ਾਲ ਗਰਗ ਹੈ। ਮੈਂ ਦੇਖੋ ਵਪਾਰੀਆਂ ਨਾਲ ਵੀ ਜੁੜਿਆ ਤੇ ਨਾਲੇ ਅਸੀਂ ਮਿਡ ਸੈਕਟਰ ਆਪਣੇ ਕਲਾਇੰਟਾਂ ਨਾਲ ਵੀ ਜੁੜੇ ਹਾਂ। ਤਾਂ ਸਰਕਾਰ ਨੂੰ ਇਸ ਬਜਟ 'ਚ ਐਟਲੀਸਟ ਮਿਡ ਸੈਕਟਰ ਲਈ ਕਾਫੀ ਧਿਆਨ ਦੇਣਾ ਚਾਹੀਦਾ। ਬੜੀ ਦੇਰ ਤੋਂ ਜਿਹੜੀ ਆਪਣੀ ਮਿਨੀਮਮ ਆਪਣੀ ਸਲੈਬ ਆ, ਉਹ ਗਵਰਨਮੈਂਟ ਨੇ ਮੰਨ ਲਓ ਡਾਇਰੈਕਟਲੀ ਇਨਕਰੀਜ਼ ਨਹੀਂ ਕੀਤੀ, ਪਰ ਜਿੰਨੀ ਆਪਣੀ ਮਹਿੰਗਾਈ ਨੂੰ ਦੇਖਦੇ ਹੋਏ ਜਿੰਨੀ ਲਾਈਵਲੀਹੁੱਡ ਲਈ ਐਕਸਪੈਂਸਿਸ ਹੈ, ਦੇਖੋ ਜਿੰਨੇ ਐਕਸਪੈਂਸ ਕਰਦੇ ਹਾਂ ਅਸੀਂ, ਜੀਐਸਟੀ ਤਾਂ ਉਹਦੇ ਤੇ ਪੇ ਕਰਦੇ ਹੀ ਪਏ ਹਾਂ, ਇਸ ਤਾਂ ਹੈ ਨਹੀਂ। ਤਾਂ ਗਵਰਨਮੈਂਟ ਨੂੰ ਉਹਨੂੰ ਇਨਕਮ ਸਲੈਬ ਤੋਂ ਬਾਹਰ ਕਰਨਾ ਚਾਹੀਦਾ। ਐਟਲੀਸਟ ਜਿਹੜੀ ਹੈ ਮਿਨੀਮਮ ਪੰਜ ਲੱਖ ਤੱਕ ਦੀ ਛੋਟ ਤਾਂ ਸਰਕਾਰ ਨੂੰ ਐਡਹੋਕ ਹੀ ਦੇ ਦੇਣੀ ਚਾਹੀਦੀ ਹੈ ਵੀ ਸਾਰਿਆਂ ਲਈ, ਜਾਂ ਮਤਲਬ ਰਾਦਰ ਮੈਂ ਤਾਂ ਪੰਜ ਲੱਖ ਤੋਂ ਵੀ ਬਜਾਏ ਕਹਿੰਦਾ ਸਾਢੇ ਕੁ ਸੱਤ ਲੱਖ ਰੁਪਏ ਹੋਣੀ ਚਾਹੀਦੀ ਹੈ ਇਹ ਮਿਨੀਮਮ ਸਲੈਬ। ਪੰਜ ਲੱਖ ਦੀ ਅਸੀਂ ਡਾਇਰੈਕਟਲੀ ਇਨਡਾਇਰੈਕਟਲੀ ਪਹਿਲਾਂ ਹੀ ਕਹਿੰਦੇ ਵੀ ਪਹਿਲਾਂ ਵੀ ਹੈਗੀ ਹੋਈ ਹੈ। ਦੂਜਾ, ਸਰਕਾਰ ਨੂੰ ਇਹਦੇ ਤੇ ਇੱਕ ਹੋਰ ਧਿਆਨ ਦੇਣਾ ਚਾਹੀਦਾ ਹੈ ਵੀ ਜਿਹੜੀਆਂ ਇਨਕਮ ਟੈਕਸ ਜਿਹੜੀਆਂ ਫਾਰਮਾਂ 'ਚ ਅਮੈਂਡਮੈਂਟ ਹੈ, ਇੱਕ ਵਾਰੀ ਜਿੱਦਣ ਜਦੋਂ ਸਾਡਾ ਫਾਰਮ ਇਸ਼ੂ ਹੋ ਜਾਂਦਾ ਇੱਕ ਅਪ੍ਰੈਲ ਤੋਂ ਬਾਅਦ, ਜਦਕਿ ਇੱਕ ਅਪ੍ਰੈਲ ਨੂੰ ਆਉਂਦਾ ਤਾਂ ਹੈ ਨਹੀਂ, ਪਰ ਜਦੋਂ ਵੀ ਫਾਰਮ ਇਸ਼ੂ ਹੋ ਜਾਵੇ ਉਸ ਤੋਂ ਬਾਅਦ ਉਹ 'ਚ ਅਮੈਂਡਮੈਂਟਾਂ ਨਾ ਕਰਨ, ਤਾਂ ਕਿ ਜਿਹੜੀਆਂ ਵਪਾਰੀਆਂ ਨੂੰ ਜਾਂ ਪ੍ਰੋਫੈਸ਼ਨਲ ਨੂੰ ਉਹਨੂੰ ਭਰਨ ਲੱਗੇ ਦਿੱਕਤਾਂ ਆਉਂਦੀਆਂ, ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੀਆਂ। ਅੱਜ ਇਕੱਤੀ ਜੁਲਾਈ ਲਾਸਟ ਡੇਟ ਹੈ ਇਨਕਮ ਟੈਕਸ ਦੀ ਰਿਟਰਨਾਂ ਦੀ, ਬਟ ਹਜੇ ਵੀ ਦੇਖੋ ਕਿੰਨੀਆਂ ਜ਼ਿਆਦਾ ਰਿਟਰਨਾਂ ਪਈਆਂ ਹੋਣੀਆਂ ਔਰ ਹਜੇ ਵੀ system keeps on amendment, keeps on amendment, keeps on amendment is going on. ਦੂਜਾ, ਮੈਂ ਸਰਕਾਰ ਨੂੰ ਇੱਕ ਇਹ ਵੀ ਮੰਗ ਕਰਨਾ ਚਾਹੁੰਦਾ ਕਿ ਤੁਸੀਂ ਚੋਰੀ ਔਰ ਗਲਤੀ ਦੇ ਵਿੱਚ ਬਾਈਫਰਕੇਸ਼ਨ ਕਰੋ। ਜੀਐਸਟੀ ਕਾਨੂੰਨ ਆ ਜਿਹੜਾ ਚੋਰੀ ਔਰ ਗਲਤੀ 'ਚ ਬਾਈਫਰਕੇਸ਼ਨ ਨਹੀਂ ਕਰਦਾ, ਪਰ ਗਲਤੀ 'ਤੇ ਵੀ ਪੈਨਲਟੀ ਲੱਗਦੀ ਹੈ, ਚੋਰੀ 'ਤੇ ਵੀ ਪੈਨਲਟੀ ਲੱਗਦੀ। ਫਿਰ ਬੰਦਾ ਕਹਿੰਦਾ ਕੋਈ ਗੱਲ ਨਹੀਂ, ਗਲਤੀ ਹੋ ਗਈ, ਚੋਰੀ ਹੋ ਗਈ, ਕੋਈ ਗੱਲ ਨਹੀਂ, ਹੁਣ ਤੁਸੀਂ ਕਰ ਲਓ ਜੋ ਕਰਨਾ। ਤਾਂ ਸਰਕਾਰ ਨੂੰ ਗਲਤੀ ਲਈ ਕੋਈ ਐਸਾ ਫਾਰਮ ਡਿਜ਼ਾਈਨ ਕਰਨਾ ਚਾਹੀਦਾ ਵੀ ਜੇ ਕਿਸੇ ਕੋਲ ਕੋਈ ਗਲਤੀ ਹੋ ਗਈ ਰਿਟਰਨਾਂ ਭਰਨ ਲੱਗੇ ਦੇਖੋ, ਤਾਂ ਉਹਨੂੰ ਉਹ ਗਲਤੀ ਨੂੰ ਸੁਧਾਰਨ ਲਈ ਮੌਕਾ ਦੇਣਾ ਚਾਹੀਦਾ, ਭਾਵੇਂ ਸਾਲ ਬਾਅਦ, ਭਾਵੇਂ ਡੇਢ ਸਾਲ ਬਾਅਦ, ਵਟਐਵਰ, ਕਿਸੇ ਕਿਸੇ ਵੀ ਤਰ੍ਹਾਂ ਉਹਨੂੰ ਡਿਜ਼ਾਈਨ ਕਰਨ ਵੀ ਆਪਣੀ ਕੋਈ ਭੁੱਲ ਚੁੱਕਾ ਉਹਦੇ 'ਚ ਮੈਂਸ਼ਨ ਕਰਦੇ ਜੀ ਮੇਰੇ ਤੋਂ ਆਹ ਗਲਤੀ ਹੋ ਗਈ ਤਾਂ ਮੈਨੂੰ ਆਹ ਅਮੈਂਡਮੈਂਟ ਦਿੱਤੀ ਜਾਏ। Thank you.
ਕੁਝ ਵਪਾਰੀ ਸੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਤਾਂ ਬਜਟ ਦੇ ਉੱਤੇ ਉਮੀਦਾਂ ਬਹੁਤ ਰੱਖਦੇ ਨੇ ਵਪਾਰੀ, ਕਿਉਂਕਿ ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਚੰਗਾ ਬਜਟ ਹੋਵੇ ਉਹਨਾਂ ਵਾਸਤੇ, ਵਧੀਆ ਬਜਟ ਹੋਵੇ, ਆਮ ਲੋਕਾਂ ਵਾਸਤੇ ਵਧੀਆ ਬਜਟ ਹੋਵੇ। ਤਾਂ ਕੱਲ ਬਜਟ ਪੇਸ਼ ਹੋਣ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਬਜਟ ਹੋਵੇਗਾ ਤਾਂ ਆਉਣ ਵਾਲਾ ਸਮਾਂ ਹੀ ਕੱਲ ਦੱਸੇਗਾ। ਮਨੀਸ਼ ਕੁਮਾਰ ਦੇ ਨਾਲ ਜਗ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।